ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਆ। ਅੱਜ ਤੁਹਾਡੇ ਲਈ ਬਹੁਤ ਪਿਆਰਾ ਡਾਰਕ ਚਾਰਟ ਲੈ ਕੇ ਆਏ ਜੀ। ਬਹੁਤ ਸੋਹਣੇ ਡਾਰਕ ਸੋਹਣੇ ਸੋਹਣੇ ਕਲਰਸ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਸੂਟ ਹੋਣਗੇ ਤੇ ਪ੍ਰਾਈਸ ਸੂਟਾਂ ਦੇ ਮੈਂ ਨਾਲ ਦੀ ਨਾਲ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ। ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਨੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਦਿਖ ਰਿਹਾ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਹੈ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ। ਤੇ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਪਰਪਲ ਕਲਰ ਦੇ ਵਿੱਚ ਸੂਟ ਹੈ ਜੀ, ਬਿਲਕੁਲ ਜਿਹੜਾ ਪਿਓਰ ਪਰਪਲ ਕਲਰ ਹੁੰਦਾ, ਪਿਓਰ ਜਿਹੜੀ ਸਿਲਕ ਸਟਨ ਹੁੰਦੀ ਹੈ ਉਹਦੇ ਤੇ ਸੂਟ ਹੈ। ਇਹ ਪੂਰਾ ਡਾਈ ਕਰਾਇਆ ਹੋਇਆ ਬਾਟਿਕ ਪ੍ਰਿੰਟ ਦੇ ਵਿੱਚ, ਬਾਂਦਨੀ ਪ੍ਰਿੰਟ ਦੇ ਵਿੱਚ ਇਹ ਪੂਰਾ ਡਾਈ ਕੀਤਾ ਹੋਇਆ। ਹਜੇ ਇਹਨੂੰ ਚੰਗੀ ਤਰ੍ਹਾਂ ਚਰਕ ਹੋਣੀ ਹੈ, ਕਿਉਂਕਿ ਇਹ ਰੈਡੀ ਹੋ ਕੇ ਹੀ ਆਇਆ ਸੂਟ। ਇਹਨੂੰ ਚੰਗੀ ਤਰ੍ਹਾਂ ਚਰਕ ਹੋ ਜਾਣੀ ਹੈ, ਇਹ ਲੁੱਕ ਆ ਜਾਣੀ ਹੈ ਸੂਟ ਦਾ, ਪੂਰਾ ਅਰਜ ਖੁੱਲ ਜਾਣਾ ਚਰਕ ਹੋ ਕੇ ਇਹ ਸਾਰਾ, ਕਿਉਂਕਿ ਇਹ ਪਿੱਛੇ ਤੋਂ ਬੰਨ੍ਹ ਕੇ ਪੂਰਾ ਡਾਈ ਕਰਦੇ ਆ, ਉਵੇਂ ਰੈਡੀ ਕਰਾਇਆ ਹੋਇਆ ਸੂਟ ਹੈ। ਬਹੁਤ ਪਿਆਰਾ ਪਰਪਲ ਕਲਰ ਦੇ ਵਿੱਚ ਤੇ ਨੈਕ ਤੇ ਹੋਇਆ ਗੋਟਾ ਪੱਤੀ ਦਾ ਵਰਕ, ਸਾਰਾ ਹੈਂਡ ਵਰਕ ਗੋਟਾ ਪੱਤੀ ਦਾ, ਬਿਲਕੁਲ ਪਿਓਰ ਦਾ ਸਟੱਫ ਹੈ ਜੀ। ਬਹੁਤ ਸੋਹਣਾ ਪਰਪਲ ਕਲਰ ਦੇ ਵਿੱਚ ਸਾਰਾ ਇਹ ਬਣਿਆ ਹੋਇਆ। ਦੇਖੋ, ਸਾਰਾ ਬਹੁਤ ਸੋਹਣਾ ਇਹਦੇ ਤੇ ਵਰਕ ਕੀਤਾ ਹੋਇਆ। ਜਿਹੜੀ ਆਹ ਚੀਜ਼ ਹੈ ਦੇਖੋ, ਇਹ ਸਾਰੀ ਆਪਾਂ ਬੰਨ੍ਹ ਕੇ ਪੂਰਾ ਡਾਈ ਕੀਤਾ ਹੋਇਆ ਜੀ। ਇਹ ਪਰਪਲ ਕਲਰ ਦੇ ਵਿੱਚ ਸੂਟ ਹੈ, ਇਹ ਲੁੱਕ ਆ ਜਾਣੀ ਹੈ ਸ਼ਰਟ ਦੀ। ਤੇ ਸਟਨ ਦੇ ਵਿੱਚ ਹੀ ਰਹੂਗੀ ਇਸ ਦੀ ਬਾਟਮ ਤੇ ਬਾਂਦਨੀ ਪ੍ਰਿੰਟ ਦੇ ਵਿੱਚ ਹੀ ਰਹੂਗਾ। ਇਹ ਦੇਖੋ, ਬਹੁਤ ਪਿਆਰਾ ਦੁਪੱਟਾ, ਇਹ ਲੁੱਕ ਜਿਹੜਾ ਬਿਲਕੁਲ ਪਿਓਰ ਦਾ ਸੂਟ ਹੁੰਦਾ, ਉਹ ਵਾਲੀ ਚੀਜ਼ ਉਹ ਹੈ ਜੀ ਇਹ ਸੇਮ, ਤੇ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। ਇਹ ਲੁੱਕ ਆ ਜਾਣੀ। ਇਹ ਹੈਗੀ ਆਪਣੇ ਤਿਉਹਾਰਾਂ ਦੀ ਸਭ ਤੋਂ ਲੇਟੈਸਟ ਇਸ ਵਾਰੀ ਚੱਲਣ ਵਾਲੀ ਚੀਜ਼। ਕਲਰ ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ। ਬਾਵੰਜਾ ਸੌ ਪ੍ਰਾਈਸ ਹੈ ਜੀ, ਬਵੰਜਾ ਸੌ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ ਬਾਵੰਜਾ ਸੌ ਪ੍ਰਾਈਸ ਦੇ ਨਾਲ। ਬਹੁਤ ਪਿਆਰੀ ਚੀਜ਼ ਹੈ। ਇਹਦੇ ਵਿੱਚ ਆਪਾਂ ਤੁਹਾਨੂੰ ਦੂਜਾ ਕਲਰ ਦਿਖਾਉਂਦੇ ਹਾਂ। ਨੈਕਸਟ ਕਲਰ ਆ ਗਿਆ ਇਹਦੇ ਵਿੱਚ ਰਾਣੀ ਕਲਰ। ਇੱਥੇ ਤੋਂ ਵੀ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਪ੍ਰੋਪਰ ਜਿਹੜਾ ਪੂਰਾ ਜਿਹੜਾ ਪਿਓਰ ਦਾ ਮਜੈਂਟਾ ਕਲਰ ਹੁੰਦਾ, ਉਹ ਵਾਲਾ ਕਲਰ ਹੈ। ਬਿਲਕੁਲ ਪਿਓਰ ਸਟਨ ਤੇ ਬਣਿਆ ਹੋਇਆ ਸੂਟ ਹੈ ਜੀ ਪੂਰਾ, ਇਹ ਡਾਈ ਕੀਤਾ ਹੋਇਆ ਪਿਓਰ ਸਟਨ ਤੇ। ਨੈਕ ਤੇ ਦੇਖੋ ਕਿੰਨਾ ਪਿਆਰਾ, ਨੈਕ ਤੇ ਸਾਰਾ ਗੋਟਾ ਪੱਤੀ ਦਾ ਕੰਮ ਹੋਇਆ, ਹੈਂਡ ਵਰਕ ਸਾਰਾ ਬਰੀਕੀ ਗੋਟਾ ਪੱਤੀ ਦਾ। ਬਹੁਤ ਪਿਆਰਾ ਕਲਰ ਕੰਟਰਾਸਟ, ਰਾਣੀ ਕਲਰ, ਬਿਲਕੁਲ ਪਿਓਰ ਵਾਲਾ ਰਾਣੀ ਕਲਰ ਹੈ। ਇਹ ਤਾਂ ਆ ਗਈ ਆਪਣੀ ਸ਼ਰਟ ਬਿਲਕੁਲ ਪਿਓਰ ਦੀ, ਪਿਓਰ ਸਟਨ ਦੇ ਵਿੱਚ ਹੀ ਹੈਗੀ ਹੈ ਬਾਟਮ। ਤੇ ਬਿਲਕੁਲ ਪਿਓਰ ਦਾ ਦੁਪੱਟਾ। ਇਹ ਦੇਖੋ, ਬਹੁਤ ਪਿਆਰਾ ਸੂਟ ਬਣ ਕੇ ਬਹੁਤ ਪਿਆਰੀ ਲੁੱਕ ਆਉਂਦੀ ਹੈ ਜੀ ਇਹਨਾਂ ਸੂਟਾਂ ਦੀ। ਬਾਵੰਜਾ ਸੌ ਪ੍ਰਾਈਸ ਹੈ, ਬਵੰਜਾ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਬੜਾ ਸੋਹਣਾ, ਨਾ ਤਾਂ ਪ੍ਰੋਪਰ ਰੈੱਡ ਕਲਰ ਵੀ ਨਹੀਂ ਹੈਗਾ, ਥੋੜੀ ਰਸਟ ਜੀ ਟੋਨ ਤੇ, ਰਸਟੀ ਜੀ ਟੋਨ ਤੇ ਰੈੱਡ ਹੁੰਦਾ, ਉਹ ਵਾਲਾ ਕਲਰ ਹੈ ਜੀ ਪ੍ਰੋਪਰ। ਬਿਲਕੁਲ ਜਿਹੜਾ ਬਲੱਡ ਰੈੱਡ ਹੁੰਦਾ ਉਹ ਵਾਲਾ ਕਲਰ ਨਹੀਂ ਹੈਗਾ, ਥੋੜਾ ਰਸਟ ਟੋਨ ਤੇ ਔਰੇਂਜ ਜੀ ਟੋਨ ਤੇ ਹੈ। ਨੈਕ ਤੇ ਸਾਰਾ ਹੈਂਡ ਵਰਕ, ਸਾਰਾ ਇਹ ਆਪ ਰੈਡੀ ਕੀਤਾ ਹੋਇਆ, ਸਾਰਾ ਇਹ ਡਾਈ ਕੀਤਾ ਹੋਇਆ, ਬਿਲਕੁਲ ਪਿਓਰ ਤੇ ਸੂਟ ਬਣਿਆ। ਦੀ ਬਾਟਮ ਤੇ ਬਾਟਿਕ ਪ੍ਰਿੰਟ ਦੇ ਵਿੱਚ ਹੀ, ਬਾਂਦਨੀ ਪ੍ਰਿੰਟ ਦੇ ਵਿੱਚ ਹੀ ਪੂਰਾ ਢਾਈ ਮੀਟਰ ਦਾ ਪੂਰਾ ਖੁੱਲਾ ਅਰਜ ਦੇ ਵਿੱਚ ਦੁਪੱਟਾ ਰਹੂਗਾ। ਦੇਖੋ, ਇਹ ਚਰਕ ਹੋ ਕੇ ਹੋਰ ਵੀ ਸੋਹਣਾ ਹੋ ਜਾਣਾ ਸੂਟ, ਜਦੋਂ ਇਹਨੂੰ ਚਰਕ ਕਰਾਵਾਂਗੇ ਇਹਦੀ ਹੋਰ ਵੀ ਲੁੱਕ ਚੇਂਜ ਹੋ ਜਾਣੀ ਹੈ ਸੂਟ। ਇਹ ਡਿਜ਼ਾਈਨ ਕਿੰਨਾ ਪਿਆਰਾ ਸੂਟ, ਬਾਵੰਜਾ ਸੌ ਪ੍ਰਾਈਸ ਦੇ ਨਾਲ, ਬਵੰਜਾ ਸੌ ਪ੍ਰਾਈਸ ਦੇ ਨਾਲ। ਇਹ ਤਿੰਨ ਸੂਟ ਮੈਂ ਤੁਹਾਨੂੰ ਇੱਕ ਡਿਜ਼ਾਈਨ 'ਚ ਤਿੰਨ ਕਲਰ ਦਿਖਾਏ ਆ ਬਾਵੰਜਾ ਸੌ ਪ੍ਰਾਈਸ ਦੇ ਨਾਲ। ਤੇ ਨੈਕਸਟ ਦਿਖਾਉਂਦੇ ਹਾਂ, ਇਹ ਵੀ ਪਿਓਰ ਸਿਲਕ ਤੇ ਹੈ, ਬਿਲਕੁਲ ਪਿਓਰ ਦਾ ਸੂਟ ਹੈ ਜੀ, ਖੱਡੀ ਤੇ ਬਣਿਆ ਹੋਇਆ ਸੂਟ ਹੈ ਇਹ ਪਿਓਰ ਦਾ।
ਇਹ ਤਿੰਨ ਮੀਟਰ ਦੀ ਸ਼ਰਟ ਹੈ, ਸਿਲਕ ਤੇ ਬਣਿਆ। ਤਿੰਨ ਮੀਟਰ ਤੋਂ ਵੀ ਕਿਤੇ ਜ਼ਿਆਦਾ ਵੱਧ ਫੈਬਰਿਕ ਹੈ ਜੀ ਇਸ ਦਾ, ਕਿਉਂਕਿ ਇਹਦਾ ਜਿਹੜਾ ਅਰਜ ਹੁੰਦਾ, ਅਰਜ ਜ਼ਿਆਦਾ ਨਹੀਂ ਹੈਗਾ, ਤੁਸੀਂ ਜਿੰਨਾ ਮਰਜ਼ੀ ਘੇਰਾ ਰੱਖ ਸਕਦੇ ਹੋ। ਇਹ ਨੈਕ ਜਿਹੜੀ ਤੁਹਾਨੂੰ ਦਿਖ ਰਹੀ ਹੈ, ਇਹ ਪੂਰਾ ਖੱਡੀ ਤੇ ਬੁਣਿਆ ਹੋਇਆ ਸੂਟ ਹੈ, ਬਿਲਕੁਲ ਪਿਓਰ ਦਾ। ਇਹ ਲੁੱਕ ਆ ਜਾਣੀ ਹੈ। ਦੇਖੋ, ਇੱਥੇ ਵੀਵਿੰਗ ਤੋਂ ਤੁਸੀਂ ਦੇਖ ਸਕਦੇ ਹੋ, ਸਾਰਾ ਇਹ ਬੁਣਿਆ ਹੋਇਆ। ਇਹ ਫਰੰਟ ਆ ਜਾਣੀ ਹੈ, ਇਹ ਫਰੰਟ ਆ ਗਈ। ਘੇਰਾ ਦੇਖੋ ਕਿੰਨਾ ਪਿਆਰਾ, ਸਾਰਾ ਇਹ ਖੱਡੀ ਤੇ ਬੁਣਿਆ ਹੋਇਆ ਪਿਓਰ ਸਿਲਕ ਦਾ ਸੂਟ ਹੈ। ਇਹ ਲੁੱਕ ਦੇ ਵਿੱਚ ਇਹ ਦੇਖੋ, ਇਹ ਸਾਰਾ ਬੁਣਿਆ ਹੋਇਆ। ਉੱਪਰੋਂ ਚਾਹੇ ਤੁਹਾਨੂੰ ਪ੍ਰਿੰਟ ਦਿਖ ਰਿਹਾ, ਪਰ ਇਹ ਸਾਰਾ ਬੁਣਿਆ ਹੋਇਆ ਸੂਟ ਹੈ ਖੱਡੀ ਤੇ। ਇਹ ਬੈਕ ਪੱਲਾ ਆ ਜਾਣਾ। ਇਹ ਬੈਕ ਪੱਲੇ ਤੇ ਵੀ ਸੇਮ ਹੈ, ਦੇਖੋ ਸਾਰਾ ਬਾਰਡਰ ਇਹ ਸਾਰਾ ਰੈਡੀ ਕੀਤਾ ਹੋਇਆ, ਸਾਰਾ ਬੁਣ ਕੇ ਇਹ ਬੈਕ ਤੇ ਆ ਜਾਣਾ ਤੇ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਇਹ ਬਾਜੂ ਆ ਜਾਣੀ ਹੈ ਜੀ, ਦੇਖੋ ਬਾਜੂ ਤੇ ਡਬਲ ਬਾਰਡਰ ਹੈ, ਜਿੰਨਾ ਮਰਜ਼ੀ ਤੁਸੀਂ ਇਹਨਾਂ ਨੂੰ ਰੈਡੀ ਰੱਖ ਸਕਦੇ ਹੋ। ਬਾਜੂ ਕਾਫੀ ਜ਼ਿਆਦਾ ਦਿੱਤੀ ਹੋਈ ਹੈ। ਇਹ ਸਾਢੇ ਤਿੰਨ ਮੀਟਰ ਤੋਂ ਵੀ ਚਾਰ ਮੀਟਰ ਦੇ ਕਰੀਬ ਫੈਬਰਿਕ ਹੈ, ਕਿਉਂਕਿ ਜਿਹੜਾ ਬੈਕ ਪੱਲਾ ਉਹ ਇੱਥੇ ਖਤਮ ਹੋ ਜਾਣਾ ਬੈਕ ਤੇ, ਇਹ ਸਾਰਾ ਬਾਜੂ ਲਈ ਦਿੱਤਾ ਹੋਇਆ, ਕੋਈ ਜੋੜ ਨਹੀਂ ਆਣਾ, ਡਬਲ ਦਿੱਤਾ ਹੋਇਆ ਬਾਜੂ ਦੇ ਲਈ। ਬਹੁਤ ਸੋਹਣਾ ਫਰੋਜ਼ੀ ਜਿਹੜਾ ਪ੍ਰੋਪਰ ਜਿਹੜਾ ਫਰੋਜ਼ੀ ਗ੍ਰੀਨ ਜਿਹਾ ਅਲੱਗ ਜਿਹਾ ਹੀ ਸ਼ੇਡ ਹੁੰਦਾ ਮੋਰ ਪੰਖੀ ਜੀ ਟੋਨ ਤੇ, ਉਹ ਵਾਲਾ ਕਲਰ ਹੈ ਜੀ ਸੂਟ ਦਾ। ਇਹ ਲੁੱਕ ਆ ਗਈ ਸਿੱਧਾ ਨੀਚੇ। ਪਿਓਰ ਦੀ ਉਹ ਬਾਟਮ ਹੈ ਇਹਦੇ ਨਾਲ, ਤੇ ਨਾਲ ਦੁਪੱਟਾ ਦੇਖੋ ਕਿੰਨਾ ਜ਼ਬਰਦਸਤ ਹੈ। ਸਾਰਾ ਦੁਪੱਟਾ ਵੀ ਖੱਡੀ ਤੇ ਬੁਣਿਆ ਹੋਇਆ, ਪਿਓਰ ਸਿਲਕ ਦਾ ਹੀ ਦੁਪੱਟਾ। ਪਹਿਲਾਂ ਪੁੱਠੇ ਪਾਸੇ ਤੋਂ ਦਿਖਾਉਂਦੇ ਆ ਦੁਪੱਟੇ ਦੀ ਲੁੱਕ। ਇਹ ਦੇਖੋ, ਬਹੁਤ ਮਿਹਨਤ ਹੈ ਜੀ, ਇਹ ਪੂਰਾ ਖੱਡੀ ਤੇ ਕੋਲਕਾਤਾ ਦਾ ਪੀਸ ਹੈ, ਇਹ ਸਾਰਾ ਰੈਡੀ ਕੀਤਾ ਹੋਇਆ। ਦੇਖੋ ਸਾਰਾ ਇਹ ਬੁਣਿਆ ਹੋਇਆ, ਕੋਈ ਚੁੱਭਦਾ ਨਹੀਂ ਹੈਗਾ ਬਿਲਕੁਲ ਵੀ ਇਹ ਸਕਿਨ ਨੂੰ, ਬਿਲਕੁਲ ਪਿਓਰ ਤੇ ਬਣਿਆ। ਇਹ ਲੁੱਕ ਆ ਜਾਣੀ ਹੈ ਦੇਖੋ। ਜੇ ਤੁਸੀਂ ਕਿਸੇ ਨੂੰ ਗਿਫਟ ਵੀ ਦੇਣਾ ਨਾ, ਬਹੁਤ ਪਿਆਰੀ ਚੀਜ਼ ਹੈ ਇਹ ਗਿਫਟ ਪਰਪਸ ਦੇ ਨਾਲ ਵੀ। ਇਹ ਇਹ ਲੁੱਕ ਬਹੁਤ ਪਿਆਰਾ ਸੂਟ ਹੈ, ਅਲੱਗ ਜੀ ਲੁੱਕ ਹੈ, ਬਹੁਤ ਸੋਹਣੀ ਚੀਜ਼। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਪੂਰਾ। ਪੈਂਹਠ ਸੌ ਪ੍ਰਾਈਸ ਹੈ ਜੀ, ਪੈਂਹਠ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ 'ਚ ਤੁਹਾਨੂੰ ਕਲਰ ਦਿਖਾਉਂਦੇ ਆ। ਨੈਕਸਟ ਆ ਗਿਆ ਥੋੜਾ ਮਜੰਟਾ ਜੀ ਟੋਨ ਤੇ ਹੀ ਆ, ਥੋੜਾ ਕਾਲਸ ਤੇ ਮਜੰਟਾ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ।
ਕੱਪੜਾ ਵੱਧ ਹੈ ਇਹਦਾ ਸ਼ਰਟ ਦਾ, ਤਾਂ ਕਰਕੇ ਥੋੜਾ ਜਿਹਾ ਕਾਊਂਟਰ ਤੇ ਔਖਾ ਹੋ ਰਿਹਾ, ਕਿਉਂਕਿ ਚਾਰ ਮੀਟਰ ਦੀ ਤਾਂ ਕੱਲੀ ਸ਼ਰਟ ਹੀ ਹੈ। ਇਹ ਨੈਕ ਆ ਗਈ, ਸਾਰਾ ਮੈਂ ਤੁਹਾਨੂੰ ਦਿਖਾਤਾ। ਇਹ ਘੇਰਾ ਆ ਜਾਣਾ, ਫਰੰਟ ਲੁੱਕ ਇਹ ਆਣੀ ਹੈ ਜੀ ਸ਼ਰਟ ਦੀ ਉੱਪਰੋਂ। ਜਿੰਨਾ ਮਰਜ਼ੀ ਤੁਸੀਂ ਘੇਰਾ ਰੈਡੀ ਰੱਖ ਸਕਦੇ ਹੋ, ਫਰੰਟ ਲੁੱਕ ਇਹ ਆਣੀ ਹੈ। ਸਾਰਾ ਬੁਣਿਆ ਹੋਇਆ ਖੱਡੀ ਤੇ ਸੂਟ ਹੈ, ਪਿਓਰ ਦਾ ਸੂਟ ਹੈ ਜੀ, ਸਿਲਕ ਦਾ। ਇਹ ਬੈਕ ਪੱਲੇ ਤੇ ਆ ਜਾਣਾ ਪ੍ਰਿੰਟ, ਤੇ ਬਾਕੀ ਸਾਰਾ ਇਹ ਸਲੀਵਸ ਦੇ ਲਈ ਦਿੱਤਾ ਹੋਇਆ ਫੈਬਰਿਕ, ਬਾਜੂ ਦੇ ਲਈ ਦਿੱਤਾ ਹੋਇਆ ਸਾਰਾ। ਬਿਲਕੁਲ ਪਿਓਰ ਦਾ ਸੂਟ ਹੈ, ਨਾਲ ਪਿਓਰ ਦੀ ਉਹ ਬਾਟਮ। ਤੇ ਇਹ ਆ ਗਿਆ ਇਸਦਾ ਦੁਪੱਟਾ, ਦੇਖੋ ਕਿੰਨਾ ਪਿਆਰਾ, ਪੂਰਾ ਢਾਈ ਮੀਟਰ ਤੋਂ ਵੀ ਬਹੁਤ ਪਿਆਰਾ ਦੁਪੱਟਾ। ਇਹ ਲੁੱਕ ਆ, ਦੇਖੋ ਕਿੰਨਾ ਪਿਆਰਾ ਸੂਟ, ਬਿਲਕੁਲ ਪਿਓਰ ਤੇ ਇਹ ਲੁੱਕ ਆ ਜਾਣੀ ਹੈ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਪੈਂਹਠ ਸੌ ਪ੍ਰਾਈਸ ਹੈ ਜੀ, ਪੈਂਹਠ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਬਲੂ ਕਲਰ, ਸੇਮ ਦੇ ਵਿੱਚ ਬਲੂ ਕਲਰ ਹੈ। ਇਹ ਬਿਲਕੁਲ ਪਿਓਰ ਤੇ ਤੁਸੀਂ ਦੇਖ ਸਕਦੇ ਹੋ ਸ਼ਰਟ ਦਾ ਫੈਬਰਿਕ ਚਾਰ ਮੀਟਰ ਹੈ, ਬਿਲਕੁਲ ਮੈਂ ਐਵੇਂ ਹੱਥ 'ਚ ਵੀ ਫੜ ਸਕਦੀ ਹਾਂ, ਇੰਨਾ ਜ਼ਿਆਦਾ ਪਿਓਰ ਫੈਬਰਿਕ ਹੈ। ਇਹ ਲੁੱਕ ਆ ਜਾਣੀ ਹੈ। ਨੈਕ ਐਵੇਂ ਸਾਰਾ ਇਹ ਵੀਵਿੰਗ ਦੇ ਵਿੱਚ ਸਾਰਾ ਬਣਿਆ ਹੋਇਆ। ਇਹ ਘੇਰਾ ਆ ਜਾਣਾ, ਲੁੱਕ ਬਹੁਤ ਪਿਆਰੀ ਆਣੀ ਹੈ। ਇਹ ਬੈਕ ਪੱਲਾ ਆ ਜਾਣਾ ਸ਼ਰਟ ਦਾ, ਇਹ ਬੈਕ ਆ ਜਾਣੀ ਹੈ। ਤੇ ਇਹ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ, ਕਾਫੀ ਜ਼ਿਆਦਾ ਫੈਬਰਿਕ ਸਲੀਵਸ ਦਾ। ਚਾਰ ਮੀਟਰ ਦੀ ਸ਼ਰਟ ਹੈ, ਨਾਲ ਪਿਓਰ ਦੀ ਉਹ ਬਾਟਮ। ਦੁਪੱਟਾ ਦੇਖੋ ਕਿੰਨਾ ਪਿਆਰਾ। ਪੁੱਠੇ ਪਾਸੇ ਤੋਂ ਵੀ ਲੁੱਕ ਦਿਖਾਨੀ ਆ ਦੁਪੱਟੇ ਦੀ ਤੁਹਾਨੂੰ। ਇਹ ਪੁੱਠੇ ਪਾਸੇ ਤੋਂ ਤੁਸੀਂ ਦੇਖ ਸਕਦੇ ਹੋ, ਸਾਰਾ ਇਹ ਬੁਣਿਆ ਹੋਇਆ ਖੱਡੀ ਤੇ, ਬਿਲਕੁਲ ਪਿਓਰ ਸਿਲਕ ਦੇ ਵਿੱਚ ਹੈ। ਇਹ ਲੁੱਕ ਆ ਜਾਣੀ ਹੈ ਦੁਪੱਟੇ ਦੀ। ਦੇਖੋ ਕਲਰ ਬਹੁਤ ਪਿਆਰਾ ਸੂਟ ਦਾ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਇਹ ਲੁੱਕ ਦੇ ਵਿੱਚ ਪੈਂਹਠ ਸੌ ਪ੍ਰਾਈਸ ਹੈ, ਪੈਂਹਠ ਸੌ ਪ੍ਰਾਈਸ ਦੇ ਨਾਲ ਇਹ ਤਿੰਨ ਸੂਟ ਮੈਂ ਤੁਹਾਨੂੰ ਦਿਖਾਏ ਆ, ਇੱਕ ਡਿਜ਼ਾਈਨ ਦੇ ਵਿੱਚ ਤਿੰਨ ਕਲਰ। ਨੈਕਸਟ ਦਿਖਾਉਂਦੇ ਆ, ਬੜਾ ਸੋਹਣਾ ਪਫ ਵਰਕ ਦੇ ਵਿੱਚ ਸੂਟ ਰਹੂਗਾ। ਜਿਨ੍ਹਾਂ ਨੂੰ ਜ਼ਿਆਦਾ ਸਿੱਪੀ ਸਤਾਰੇ ਨਹੀਂ ਪਸੰਦ ਤਾਂ ਤੁਸੀਂ ਔਰਗੈਂਜ਼ਾ ਤੇ ਬਣਿਆ, ਨਾਲ ਕਰੇਪ ਦੀ ਬਾਟਮ ਰਹੂਗੀ। ਰੈੱਡ ਕਲਰ ਹੈ, ਜਿਹੜਾ ਪ੍ਰੋਪਰ ਰੈੱਡ ਕਲਰ ਹੈ ਉਹ ਵਾਲਾ ਕਲਰ ਹੈ ਜੀ ਸੂਟ ਦਾ। ਔਰਗੈਂਜ਼ਾ ਦਾ ਹੀ ਦੁਪੱਟਾ, ਦੁਪੱਟੇ ਦੇ ਫੋਰ ਸਾਈਡ ਵੀ ਹੈਵੀ ਵਰਕ ਹੈ। ਜਿਨ੍ਹਾਂ ਨੂੰ ਜ਼ਿਆਦਾ ਸਿੱਪੀ ਸਤਾਰਾ ਨਹੀਂ ਪਸੰਦ, ਉਹਨਾਂ ਲਈ ਬੈਸਟ ਸੂਟ ਹੈ ਜੀ ਇਹ ਵਾਲਾ। ਹੁਣ ਤੁਹਾਨੂੰ ਪੂਰਾ ਖੋਲ ਕੇ ਦਿਖਾਉਂਦੇ। ਇਹਦੇ ਵਿੱਚ ਚਾਰ ਰੰਗ ਦਿਖਾਵਾਂਗੇ, ਚਾਰ ਦੇ ਚਾਰ ਬ੍ਰਾਈਟ ਕਲਰ ਹੈ। ਇਹ ਦੇਖੋ ਸਾਰੀ ਸ਼ਰਟ ਤੇ ਸਾਰਾ ਇਹ ਬਹੁਤ ਪਿਆਰਾ ਵਰਕ ਕੀਤਾ ਹੋਇਆ ਰੈੱਡ ਕਲਰ ਦੇ ਵਿੱਚ। ਸਾਰੀ ਸ਼ਰਟ ਦੇਖੋ ਪੂਰੀ ਹੈਵੀ ਹੈ। ਘੇਰੇ ਤੇ ਦੇਖੋ ਕਿੰਨਾ ਸੋਹਣਾ ਵਰਕ ਹੋਇਆ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ। ਇਹ ਤਾਂ ਆ ਗਈ ਆਪਣੀ ਸ਼ਰਟ।
ਤੇ ਨਾਲ ਕਰੇਪ ਦੀ ਬਾਟਮ ਰਹੂਗੀ ਤਿੰਨ ਮੀਟਰ ਦੀ। ਤੇ ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ। ਜਿਨ੍ਹਾਂ ਨੂੰ ਜ਼ਿਆਦਾ ਸਿੱਪੀ ਸਤਾਰਾ ਨਹੀਂ ਪਸੰਦ, ਫੋਰ ਸਾਈਡ ਪੂਰਾ ਹੈਵੀ ਵਰਕ ਕੀਤਾ ਹੋਇਆ ਦੁਪੱਟੇ ਤੇ। ਪ੍ਰੋਪਰ ਰੈੱਡ ਕਲਰ ਹੈ ਜੀ, ਜਿਹੜਾ ਪ੍ਰੋਪਰ ਰੈੱਡ ਕਲਰ ਹੁੰਦਾ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਦੇਖੋ ਕਿੰਨਾ ਪਿਆਰਾ ਸੂਟ ਹੈ। ਚਾਰ ਹਜ਼ਾਰ ਦੋ ਸੌ ਪ੍ਰਾਈਸ ਦੇ ਨਾਲ, ਬਿਆਲੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਤੁਹਾਨੂੰ ਕਲਰ ਦਿਖਾਉਂਦੇ ਆ, ਬਹੁਤ ਸੋਹਣੇ ਸੋਹਣੇ ਕਲਰ ਹੈ। ਨੈਕਸਟ ਹੈਗਾ ਮਜੈਂਟਾ ਕਲਰ, ਰਾਣੀ ਕਲਰ ਹੈ ਇਹਦੇ ਵਿੱਚ, ਸੇਮ ਦੇ ਵਿੱਚ। ਕਰੇਪ ਦੀ ਤਿੰਨ ਮੀਟਰ ਦੀ ਬਾਟਮ ਰਹੂਗੀ ਨਾਲ, ਰਾਣੀ ਕਲਰ ਦੇ ਵਿੱਚ। ਸਾਰਾ ਵਰਕ ਕੀਤਾ ਹੋਇਆ ਇਹ ਸਾਰਾ ਸ਼ਰਟ ਤੇ, ਪੂਰਾ ਹੈਵੀ ਵਰਕ ਹੈ, ਬੜਾ ਸੋਹਣਾ ਪਫ ਵਰਕ ਕਹਿੰਦੇ ਇਹਨੂੰ। ਬਹੁਤ ਪਿਆਰਾ, ਕੋਈ ਚੁੱਭਣ ਵਾਲਾ ਵਰਕ ਨਹੀਂ ਹੈਗਾ। ਇਹ ਆ ਗਈ ਆਪਣੀ ਸ਼ਰਟ, ਤਿੰਨ ਮੀਟਰ ਦੀ ਕਰੇਪ ਦੀ ਬਾਟਮ ਰਹੂਗੀ ਨਾਲ। ਦੁਪੱਟਾ ਦੇਖੋ ਕਿੰਨਾ ਪਿਆਰਾ, ਫੋਰ ਸਾਈਡ ਪੂਰਾ ਇਹ ਵਰਕ ਕੀਤਾ ਹੋਇਆ ਦੁਪੱਟੇ ਤੇ ਸਾਰਾ। ਇਹ ਦੇਖੋ, ਜੇ ਸਿਰ ਤੇ ਵੀ ਲੈਣਾ ਦੁਪੱਟਾ ਬਿਲਕੁਲ ਨਹੀਂ ਫਿਸਲਣਾ ਦੁਪੱਟਾ, ਕਿਉਂਕਿ ਪੱਲਿਆਂ ਤੇ ਜਦੋਂ ਵਰਕ ਆ ਜਾਂਦਾ ਫਿਰ ਸਿਰ ਤੋਂ ਦੁਪੱਟਾ ਨਹੀਂ ਤਿਲਕਦਾ। ਇਹ ਲੁੱਕ ਦੇ ਵਿੱਚ ਸੂਟ ਆ ਜਾਣਾ। ਦੇਖੋ ਕਿੰਨਾ ਪਿਆਰਾ ਕਲਰ ਹੈ। ਬਿਆਲੀ ਸੌ ਪ੍ਰਾਈਸ ਹੈ, ਚਾਰ ਹਜ਼ਾਰ ਦੋ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ rust colour, proper rust colour ਹੈ, ਸੇਮ ਦੇ ਵਿੱਚ ਹੀ ਔਰਗੈਂਜ਼ਾ ਤੇ ਬਣਿਆ, ਨਾਲ ਕਰੇਪ ਦੀ ਤਿੰਨ ਮੀਟਰ ਦੀ ਬਾਟਮ ਰਹੂਗੀ। ਪੂਰਾ ਹੈਵੀ ਵਰਕ ਹੈ ਸ਼ਰਟ ਤੇ, ਬਹੁਤ ਪਿਆਰਾ ਵਰਕ ਸਾਰੀ ਸ਼ਰਟ ਤੇ ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਪਫ ਵਰਕ ਹੋਇਆ, ਘੇਰੇ ਤੇ ਵੀ ਵੇਲ ਬਣੀ ਹੈ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ। ਇਹ ਲੁੱਕ ਆ ਜਾਣੀ ਹੈ। ਨਾਲ ਕਰੇਪ ਦੀ ਤਿੰਨ ਮੀਟਰ ਦੀ ਬਾਟਮ ਰਹੂਗੀ ਤੇ ਦੁਪੱਟਾ ਦੇਖੋ ਕਿੰਨਾ ਪਿਆਰਾ, ਫੋਰ ਸਾਈਡ ਪੂਰਾ ਹੈਵੀ ਵਰਕ ਹੈ ਦੁਪੱਟੇ ਤੇ, ਲੁੱਕ ਹੀ ਬਹੁਤ ਪਿਆਰੀ ਹੈ। ਸੇਮ ਥ੍ਰੈਡ ਦੇ ਨਾਲ ਵਰਕ ਕੀਤਾ ਹੋਇਆ, ਬਹੁਤ ਸੋਹਣਾ। ਇਹ ਲੁੱਕ ਦੇ ਵਿੱਚ ਸੂਟ ਆ ਜਾਣਾ, ਸੋਹਣਾ ਸੂਟ। ਬਿਆਲੀ ਸੌ ਪ੍ਰਾਈਸ ਹੈ ਜੀ, ਚਾਰ ਹਜ਼ਾਰ ਦੋ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬਹੁਤ ਸੋਹਣਾ ਫਰੋਜ਼ੀ ਕਲਰ। ਇਹ ਦੇਖੋ ਕਿੰਨਾ ਸੋਹਣਾ, ਜਿਹੜਾ ਡਾਰਕ ਫਰੋਜ਼ੀ ਕਲਰ ਹੁੰਦਾ ਉਹ ਵਾਲਾ ਕਲਰ ਹੈ। ਔਰਗੈਂਜ਼ਾ ਦੀ ਸ਼ਰਟ ਹੈ, ਔਰਗੈਂਜ਼ਾ ਦਾ ਹੀ ਦੁਪੱਟਾ ਰਹੂਗਾ ਨਾਲ। ਸਾਰੇ ਤੇ ਪਫ ਵਰਕ ਹੈ, ਪੂਰਾ ਹੈਵੀ ਵਰਕ। ਇਹ ਲੁੱਕ ਆ ਜਾਣੀ ਹੈ ਸ਼ਰਟ ਦੀ। ਨਾਲ ਕਰੇਪ ਦੀ ਤਿੰਨ ਮੀਟਰ ਦੀ ਬਾਟਮ ਰਹੂਗੀ ਜੀ ਨਾਲ ਕਰੇਪ ਦੀ।
ਸਾਰੇ ਤੇ ਬਹੁਤ ਪਿਆਰਾ ਫੋਰ ਸਾਈਡ ਬਹੁਤ ਸੋਹਣਾ ਵਰਕ ਹੈ। ਇਹ ਲੁੱਕ ਦੇ ਵਿੱਚ ਸੂਟ ਕਿੰਨਾ ਪਿਆਰਾ ਸੂਟ ਫਿਰੋਜ਼ੀ ਕਲਰ ਦੇ ਵਿੱਚ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਬਿਆਲੀ ਸੌ ਪ੍ਰਾਈਸ ਹੈ। ਚਾਰ ਸੂਟ ਮੈਂ ਤੁਹਾਨੂੰ ਇੱਕ ਡਿਜ਼ਾਈਨ 'ਚ ਚਾਰ ਚਾਰ ਕਲਰ ਦਿਖਾਏ ਆ ਬਤਾਲੀ ਸੌ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.